ਉੱਦਾਂ ਅਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਅਸੀਂ ਸਾਰੇ ਦਾਅਵਾ ਕਰਦੇ ਹਾਂ ਵੀ ਪਿਆਰ ਕਰਦੇ ਹਾਂ। ਇੱਥੇ ਆਪਾਂ ਇਸ ਮੁਲਕ 'ਚ ਆ ਗਏ, ਕਿਸੇ ਦੀ ਮਾਂ ਨੇ ਕੋਈ ਨਿਸ਼ਾਨੀ ਦਿੱਤੀ ਹੋਈ ਆਪਦੀ ਧੀ ਨੂੰ, ਆਪਦੇ ਪੁੱਤ ਨੂੰ ਕਿ ਆਹ ਸਾਂਭ ਕੇ ਰੱਖੋ। ਇੱਥੇ ਜੋ ਮਰਜ਼ੀ ਹੋ ਜਾਏ, ਆਪਦੇ ਮਾਂ ਬਾਪ ਨੇ ਜਿਹੜਾ ਕੁਝ ਦਿੱਤਾ ਵੀ ਆ, ਕਿਸੇ ਨੇ ਜੈਕਟ ਦੇਤੀ, ਕਿਸੇ ਦੀ ਮਾਂ ਨੇ ਸਵੈਟਰ ਦੇਤੀ, ਕੋਈ ਚੀਜ਼ ਦੇਤੀ ਛੋਟੀ ਤੋਂ ਛੋਟੀ। ਇੱਥੇ 20-20 ਸਾਲ, 15-15 ਸਾਲ, 30-30 ਸਾਲਾਂ ਤੋਂ ਆਏ ਵੀ ਮੈਨੂੰ ਪਰਿਵਾਰ ਇਹੋ ਜਿਹੇ ਮਿਲੇ, ਉਹ ਇੱਦਾਂ ਕੱਢ ਕੇ ਦਿਖਾਉਣ ਦੇ ਵੀ ਆਹ ਨਾ ਮੇਰੀ ਮਾਂ ਨੇ ਦਿੱਤੀ ਸੀ ਜਿਸ ਦਿਨ ਮੈਂ ਆਈ। ਇੱਕ ਮੈਨੂੰ ਮਾਤਾ ਮਿਲੀ, ਉਹਨੇ ਦੱਸਿਆ, ਕਹਿੰਦੀ ਵੀ ਆਹ ਜਿਹੜੀ ਸਵੈਟਰ ਆ ਨਾ, ਤੇ ਇਹ ਮੇਰੀ ਮਾਂ ਨੇ ਦਿੱਤੀ ਸੀ, ਉਹ ਸਾਂਭ ਕੇ ਰੱਖੀ ਹੋਈ ਉਹਦੀ। 30 ਸਾਲ ਪਹਿਲਾਂ ਉਹ ਸਵੈਟਰ ਕਹਿੰਦੀ ਮੇਰੀ ਮਾਂ ਨੇ ਮੈਨੂੰ ਦਿੱਤੀ ਸੀ, ਮਾਂ ਤਾਂ ਦੁਨੀਆ ਚੋਂ ਚਲ ਗਈ ਆ, ਪਰ ਮੈਂ ਸਵੈਟਰ ਸਾਂਭ ਕੇ ਰੱਖੀ। ਇਹਦਾ ਮਤਲਬ ਕੀ ਆ ਕਿ ਅੱਜ ਵੀ ਉਹ ਮਾਤਾ ਆਪਦੀ ਮਾਂ ਨੂੰ ਪਿਆਰ ਕਰ ਰਹੀ ਹੈ ਤੇ ਉਹਦੀ ਦਿੱਤੀ ਨਿਸ਼ਾਨੀ ਉਹਨੇ ਸਾਂਭ ਕੇ ਰੱਖੀ ਹੋਈ ਹੈ, ਉਹਦੀ ਅੱਖਾਂ ਭਰ ਆਈਆਂ, ਇੱਦਾਂ ਦਿਖਾਉਂਦੀ, ਸਵੈਟਰ ਦਿਖਾਉਂਦੀ ਦੀਆਂ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਵੀ ਸਾਨੂੰ ਦਿੱਤੀਆਂ ਸੀਗੀਆਂ ਨਿਸ਼ਾਨੀਆਂ। ਆ ਸਿੰਘ ਤੇ ਕੌਰ ਗੁਰੂ ਗੋਬਿੰਦ ਸਿੰਘ ਨੇ ਦਿੱਤੇ ਸੀ, ਤੇ ਇਹ ਅਸੀਂ ਨਾਮ ਦੇ ਨਾਲ ਲਾਉਣੋਂ ਹੀ ਹਟ ਗਏ ਆ। ਕੇਸ ਰੱਖਣ ਅਸੀਂ ਕਟਾਉਣੇ ਸ਼ੁਰੂ ਕਰਤੇ, ਬਹਾਨਾ ਲੱਭ ਲਿਆ। ਪੱਗ ਬੰਨਣੀ ਛੱਡਤੀ, ਬਹਾਨਾ ਲੱਭ ਲਿਆ, ਸਾਨੂੰ ਬੰਨਣੀ ਨਹੀਂ ਆਉਂਦੀ। ਸਿੰਘ ਵੀ ਨਹੀਂ ਲਿਖਣਾ ਆਉਂਦਾ ਸਾਨੂੰ, ਬੋਲਣਾ ਨਹੀਂ ਆਉਂਦਾ ਸਾਨੂੰ, ਇਹ ਕਾਹਤੋਂ ਛੱਡਤਾ? ਅਸੀਂ ਸਿੰਘ ਬੋਲਣਾ ਛੱਡਤਾ ਆਪਦੇ ਨਾਂ ਦੇ ਮਗਰ, ਕੌਰ ਬੋਲਣਾ ਛੱਡਤਾ। ਇੱਦਾਂ ਦਾ ਦੁਨੀਆ 'ਚ ਤਾਂ ਕੋਈ ਕਾਨੂੰਨ ਹੈ ਨਹੀਂ ਵੀ ਸਿੱਖ ਆਪਦੇ ਨਾਂ ਦੇ ਨਾਲ ਸਿੰਘ ਨਾ ਬੋਲਣ, ਕੌਰ ਸ਼ਬਦ ਨਾ ਲਾਉਣ। ਇਹ ਕਾਨੂੰਨ ਤਾਂ ਨਹੀਂ ਬਣਿਆ ਹੋਇਆ ਕਿਤੇ ਦੁਨੀਆ 'ਚ, ਅਪਰਾਧ ਤਾਂ ਨਹੀਂ ਹੈਗਾ। ਵੀ ਐਂ ਤਾਂ ਨਹੀਂ ਹੈਗਾ ਵੀ ਜੇ ਭਾਈ ਤੁਸੀਂ ਆਪਦੇ ਨਾਂ ਨਿਆਣਿਆਂ ਨੂੰ ਇੱਦਾਂ ਸਿਖਾਤਾ ਵੀ ਆਪਦਾ ਨਾਂ ਤੁਸੀਂ ਨਾਮ ਦੇ ਨਾਲ ਸਿੰਘ ਲਾਉਣਾ, ਕੌਰ ਲਾਉਣਾ, ਤਾਂ ਕੈਨੇਡਾ ਸਰਕਾਰ ਨੇ ਕੋਈ ਕਾਨੂੰਨ ਬਣਾਇਆ ਹੋਇਆ ਵੀ ਤੁਹਾਡੀ ਸਿਟੀਜ਼ਨਸ਼ਿਪ ਰੱਦ ਕਰਕੇ ਘਰੇ ਤੋਰ ਦਾਂਗੇ। ਇੱਦਾਂ ਦਾ ਤਾਂ ਹੈ ਨਹੀਂ। ਮਤਲਬ ਸਾਡੇ ਅੰਦਰੋਂ ਗੁਰੂ ਪ੍ਰਤੀ ਪਿਆਰ ਘਟ ਗਿਆ, ਇਸ ਲਈ ਅਸੀਂ ਸਿੰਘ ਤੇ ਕੌਰ ਸ਼ਬਦ ਹੌਲੀ ਹੌਲੀ ਛੱਡਤਾ। ਪਹਿਲਾਂ ਅਸੀਂ ਸਰੂਪ ਛੱਡਿਆ, ਪਹਿਲਾਂ ਕੱਲੀਆਂ ਪੱਗਾਂ ਰਹਿ ਗਈਆਂ, ਦਾੜੀਆਂ ਕਟਾਤੀਆਂ, ਫਿਰ ਹੌਲੀ ਹੌਲੀ ਪੱਗਾਂ ਵੀ ਲਾਤੀਆਂ, ਕੇਸ ਵੀ ਕਟਾਤੇ, ਉਹਦੇ ਲਈ ਬਹਾਨੇ ਘੜ ਲਏ ਸੀ। ਹੌਲੀ ਹੌਲੀ ਬਹਾਨੇ ਲੱਭ ਲੈਂਦਾ, ਮਨ ਚੰਚਲ ਆ ਨਾ, ਦਲੀਲਾਂ ਦੇ ਦਿੰਦਾ ਇਹ। ਪਰ ਇਹਦੇ ਲਈ ਮੈਨੂੰ ਨਹੀਂ ਲੱਗਦਾ ਵੀ ਕੋਈ ਕਹਿੰਦਾ ਮੈਨੂੰ ਸਿੰਘ ਬੋਲਣਾ ਬਹੁਤ ਔਖਾ ਲੱਗਦਾ ਤੇ ਮੇਰਾ ਜ਼ੋਰ ਲੱਗ ਜਾਂਦਾ, ਮੈਂ ਥੱਕ ਜਾਂਦਾ। ਫਿਰ ਜਦੋਂ ਮੈਂ ਨਾਂ ਦੱਸਦਾ ਨਾ, ਜਦੋਂ ਨਾਂ ਦੇ ਮਗਰ ਸਿੰਘ ਬੋਲ ਦਿੰਦਾ, ਥੱਕ ਜਾਣਾ, ਫਿਰ ਮੈਥੋਂ ਨਾ ਕੰਮ ਤੇ ਨਹੀਂ ਜਾਇਆ ਜਾਂਦਾ, ਇਸ ਲਈ ਮੈਂ ਬੋਲਣਾ ਛੱਡਤਾ। ਕੌਰ ਸ਼ਬਦ ਅਸੀਂ ਤਾਂ ਨਹੀਂ ਬੋਲਦੀਆਂ ਕਿ ਕੌਰ ਸ਼ਬਦ ਭਾਰਾ ਬਹੁਤ ਆ, ਇਹ ਤਾਂ ਇੱਦਾਂ ਸਿਰ ਤੇ ਚੁੱਕ ਕੇ ਨਾਲ ਰੱਖਣਾ ਪੈਂਦਾ, ਤੇ ਤਾਂ ਕਰਕੇ ਇੰਨਾ ਵਜਨ ਕੌਣ ਚੁੱਕੀ ਰੱਖੇ, ਇਸ ਕਰਕੇ ਅਸੀਂ ਛੱਡਤਾ, ਇਹ ਲਾਹਤਾ। ਇੱਦਾਂ ਦੀ ਗੱਲ ਤਾਂ ਨਹੀਂ ਹੈਗੀ। ਅਸਲ 'ਚ ਗੱਲ ਇਹ ਹੈ ਵੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਇਹ ਦਿੱਤਾ ਹੋਇਆ ਖਜ਼ਾਨਾ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਦਿੱਤੀ ਹੋਈ ਪਹਿਚਾਣ ਸਾਨੂੰ ਚੰਗੀ ਲੱਗਣੋਂ ਹਟ ਗਈ। ਇਹਨੂੰ ਅਸੀਂ ਮੰਨੀਏ ਜਾਂ ਨਾ ਮੰਨੀਏ।
ਤੇ ਜੇ ਅਸੀਂ ਇੰਨਾ ਕੁ ਤਾਂ ਗੁਰੂ ਸਾਹਿਬ ਦੀਆਂ ਜਿਹੜੀਆਂ ਬਖਸ਼ਿਸ਼ਾਂ ਨੇ ਦਿੱਤੀਆਂ ਨੇ, ਸਾਨੂੰ ਸੰਭਾਲਣ ਵਾਲੇ ਪਾਸੇ ਤੁਰ ਤਾਂ ਪਈਏ ਨਾ। ਤੇ ਜੇ ਅਸੀਂ ਗੁਰੂ ਪਾਤਸ਼ਾਹ ਮਹਾਰਾਜ ਦੀਆਂ ਬਖਸ਼ਿਸ਼ਾਂ ਨੂੰ ਸੰਭਾਲ ਕੇ ਰੱਖਾਂਗੇ, ਗੁਰੂ ਦੀਆਂ ਨਿਸ਼ਾਨੀਆਂ ਨੂੰ ਸੰਭਾਲ ਕੇ ਰੱਖਾਂਗੇ, ਤੇ ਗੁਰੂ ਦੀ ਹਜ਼ੂਰੀ 'ਚ ਭਰੋਸੇ ਨਾਲ ਕਹਿਣਾ ਗੁਰੂ ਗੋਬਿੰਦ ਸਿੰਘ ਸਾਨੂੰ ਸੰਭਾਲ ਕੇ ਰੱਖਣਗੇ। ਤੇ ਜੇ ਅਸੀਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੂੰ ਦਿਲ 'ਚੋਂ ਭੁਲਾਤਾ ਨਾ, ਤੇ ਸੱਚ ਜਾਣਿਓ ਅਸੀਂ ਠੋਕਰਾਂ ਹੀ ਖਾਂਦੇ ਰਵਾਂਗੇ, ਬਿਲਕਦੇ ਹੀ ਰਵਾਂਗੇ।